ਤਾਂ ਇਹ ਕਿਉਂ ਹੋ ਰਿਹਾ ਲੋਕਾਂ ਦੇ ਵਿੱਚ? ਕਿਉਂਕਿ ਮੈਨੂੰ ਪਤਾ ਲੱਗਿਆ ਇੱਕ ਦੋ ਜਗ੍ਹਾ ਹੋਰ ਵੀ ਕਿ ਬਹੁਤ ਜ਼ਿਆਦਾ ਹਾਰਟ ਬੀਟ ਵਧੀ ਜਾਂ ਬਲੱਡ ਪ੍ਰੈਸ਼ਰ ਵੱਧ ਰਿਹਾ।
ਵੇਖੋ ਜੀ, ਮੇਜਰ ਕਾਰਨ ਇਹ ਹੈ ਕਿ ਅ, ਜਿਹੜੇ ਜੋ ਫਲੱਡ ਆਇਆ ਵਾ, ਇਹਦੀਆਂ ਪਰੇਸ਼ਾਨੀਆਂ ਕਾਰਨ ਉਹਨਾਂ ਦੇ ਦਿਮਾਗ ਤੇ ਡਿਪਰੈਸ਼ਨ, ਇਹਦੇ ਕਾਰਨ ਮਤਲਬ ਜੋ ਥਿੰਕਿੰਗ ਲੈਵਲ ਉੱਪਰ ਹੋ ਜਾਂਦਾ ਤੇ ਉਹਦੇ ਕਰਕੇ ਫਿਰ ਬੀਪੀ ਹਾਈ ਹੋ ਜਾਂਦਾ।
ਤਾਂ ਇਹ ਨਿਰੰਤਰ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਇਹ ਸੇਵਾ। ਔਰ ਨਾਨਕਪੁਰਾ ਪਿੰਡ ਹੈ ਇਹ, ਇਸ ਪਿੰਡ ਤੱਕ ਗੱਡੀ ਆਉਂਦੀ ਹੈ ਅਜਨਾਲੇ ਤੋਂ, ਇਸ ਪਿੰਡ ਤੱਕ ਗੱਡੀ 'ਚ ਪਹੁੰਚ ਸਕਦੇ ਹੋ। ਅੱਗੇ ਨੇੜੇ ਤੇੜੇ ਦੇ ਪਿੰਡ ਜਿਹੜੇ ਪ੍ਰਭਾਵਿਤ ਨੇ, ਉੱਥੋਂ ਦੇ ਲੋਕ ਇੱਥੇ ਪਹੁੰਚ ਕਰ ਸਕਦੇ ਆ, ਪਿੰਡ ਦੇ ਲੋਕ।
ਕੱਲਾ ਮੈਡੀਕਲ ਕੈਂਪ ਖਾਨਾ ਪੂਰਤੀ ਨਹੀਂ ਹੈ, ਕਈ ਲੋਕਾਂ ਦੇ ਇਲਾਜ ਚੱਲ ਰਹੇ ਨੇ। ਇਹ ਕਾਹਦਾ ਇਲਾਜ ਹੈ ਬੀਬੀ ਜੀ ਇਹਨਾਂ ਦਾ? ਹੈ ਕਿਡਨੀਆਂ ਮਤਲਬ ਖਰਾਬ ਨੇ ਤੇ ਉਹ ਇਸ ਟਾਈਮ ਹਾਲਾਤ ਇਹੋ ਜਿਹੇ ਨੇ, ਦਵਾਈਆਂ ਲੈ ਵੀ ਨਹੀਂ ਸਕਦੇ। ਉਹ ਵੀ ਡਿਊਟੀ ਇਹਨਾਂ ਦੀ ਲਾਤੀ ਹੈ ਕਿ ਜਿਹੜਾ ਦਵਾਈ ਰੂਟੀਨ 'ਚ ਚੱਲ ਰਹੀ ਹੈ, ਉਹ ਵੀ ਸਵੇਰੇ ਪੁੱਜਦੀ ਕਰ ਦੇਣੀ, ਉਹ ਵੀ ਪੁੱਜਦੀ ਕਰ ਦੇਣੀ।
ਉਹ ਵੀ ਦੇਣਗੇ ਫ੍ਰੀ, ਉਹ ਵੀ ਫ੍ਰੀ ਦੇਵੋਗੇ।
ਬਿਲਕੁਲ ਜੀ, ਫ੍ਰੀ ਫ੍ਰੀ, ਬਿਲਕੁਲ ਫ੍ਰੀ।
Vicky Kaushal ਹੋਣਾ ਨੇ ਅੱਜ ਅਨਾਉਂਸ ਕੀਤਾ ਹੈ, ਬਾਲੀਵੁੱਡ ਸਟਾਰ ਨੇ Vicky Kaushal, ਕਿ ਪੰਜਾਬ 'ਚ ਜਿੰਨੀਆਂ ਐਂਬੂਲੈਂਸਸ ਦੀ ਲੋੜ ਪਈ ਉਹਨਾਂ ਦੀ ਟੀਮ ਉਹ ਐਂਬੂਲੈਂਸਸ ਪ੍ਰੋਵਾਈਡ ਕਰੂ।
ਐਂਬੂਲੈਂਸ ਨਾਲ ਵੈਂਟੀ ਦੀ ਪੂਰੀ ਸੁਵਿਧਾ ਰੱਖੀ ਹੈ, ਨਾਲ ਕੋਈ ਵੀ ਜੇ ਮੌਕੇ ਤੇ ਐਮਰਜੈਂਸੀ ਲੋੜ ਪੈਂਦੀ ਹੈ ਤੇ ਉਸੇ ਵੇਲੇ ਪੂਰਾ ਕਵਰ ਅਪ ਕੀਤਾ ਜਾਏਗਾ ਜੀ।
ਕੋਈ ਸੀਰੀਅਸ ਟੈਸਟ ਨੇ ਜਾਂ ਜਿਹੜੇ ਕੋਈ ਮਹਿੰਗੇ ਟੈਸਟ ਵੀ ਨੇ, ਉਹ ਵੀ ਫ੍ਰੀ ਨੇ।
ਬਿਲਕੁਲ ਜੀ, ਉਹਨਾਂ ਵੱਲੋਂ ਬਿਲਕੁਲ ਖੁੱਲ੍ਹ ਕੇ ਇਹ ਸਪੋਰਟ ਕੀਤੀ ਜਾ ਰਹੀ ਆ ਕਿ ਅੱਜ ਉਹ ਪੰਜਾਬ ਵਾਸਤੇ ਖਲੋਤੇ ਨੇ। Group E M S E M C group ਜਿਹੜਾ ਪੂਰੇ ਪੰਜਾਬ ਵਾਸਤੇ ਖਲੋਤਾ ਜੀ, ਜਦੋਂ ਜਿੱਥੇ ਵੀ ਲੋੜ ਪਏਗੀ ਪੂਰਾ ਗਰੁੱਪ ਉੱਥੇ ਹਾਜ਼ਰ ਹੋਏਗਾ ਜੀ।
ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ, ਜੇ ਕੋਈ ਪੁੱਜਦਾ ਵੀ ਨਹੀਂ ਇੱਥੇ ਹੋ ਸਕਦਾ, ਸਾਡੀ ਗੱਡੀ, ਸਾਡੀ ਟਰਾਲੀ, ਸਾਡਾ ਟਰੈਕਟਰ ਜਾਂ ਐਂਬੂਲੈਂਸ ਪਹੁੰਚ ਸਕਦੀ ਹੈ ਤੇ ਉੱਥੋਂ ਉਹਨਾਂ ਨੂੰ ਲਿਆਉਣ ਦਾ ਇੰਤਜ਼ਾਮ ਵੀ ਅਸੀਂ ਕਰ ਲਾਂਗੇ।
ਸਾਡਾ ਜੀ E M C ਦਾ ਮੇਨ ਨੰਬਰ ਹੈਗਾ ਜੀ seven double zero nine one eight two one eight nine.
Nanakpura ਗੁਰੂ ਘਰ ਦੇ ਵਿੱਚ ਰੋਜ਼ ਮੈਡੀਕਲ ਕੈਂਪ ਲੱਗ ਰਿਹਾ ਹੈ। ਮੈਂ ਵਾਰ-ਵਾਰ ਕਹਿ ਰਿਹਾ, ਜਿਹੜੇ ਵੀਡੀਓ ਨੂੰ ਸੁਣ ਰਹੇ ਆ, ਪਲੀਜ਼ ਆਪ ਦਵਾਈਆਂ ਨਾ ਲਓ, ਕਿਉਂਕਿ ਅੱਜ ਸਵੇਰੇ ਅਸੀਂ ਐਡਮਿਨਿਸਟ੍ਰੇਸ਼ਨ ਵਾਲੇ ਗਰੁੱਪ 'ਚ ਵੀ ਇਹ ਗੱਲ ਕਰ ਰਹੇ ਸੀ ਕਿ ਜਦੋਂ ਮੈਂ ਸਵਾਲ ਕੀਤਾ ਸੀ ਕਿ ਅੱਖਾਂ ਦੀਆਂ ਬਿਮਾਰੀਆਂ ਹੋ ਰਹੀਆਂ, ਅੱਖਾਂ ਮੱਚ ਰਹੀਆਂ ਜਾਂ ਗਿੱਡਾਂ ਆ ਰਹੀਆਂ ਲੋਕਾਂ ਨੂੰ ਜਾਂ ਐਲਰਜੀ ਹੋ ਰਹੀ ਹੈ, ਤਾਂ ਬਿਨਾਂ ਡਾਕਟਰ ਦੀ ਪ੍ਰਸਕ੍ਰਿਪਸ਼ਨ ਤੋਂ ਤੁਸੀਂ ਕਾਈਂਡਲੀ ਆਪ ਕੋਈ ਜਿਹੜੀ ਆਮ ਰੋਜ਼ਾਨਾ ਲੈਂਦੇ ਹੋ ਲੈ ਲਓ, ਕੋਈ ਇਸ ਤਰ੍ਹਾਂ ਦੀ ਦਵਾਈ ਨਾ ਲਓ। ਤਾਂ ਇਹ E M C hospital ਹੈ ਜਿਨ੍ਹਾਂ ਨੇ ਸੇਵਾ ਨਿਭਾਈ ਹੈ, ਇੱਥੇ ਕੰਮ ਕਰ ਰਹੇ ਆ, ਦਵਾਈਆਂ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਬਲੱਡ ਪ੍ਰੈਸ਼ਰ ਚੈੱਕ ਕਰਕੇ ਔਰ ਬੇਸਿਕਸ ਜਿਹੜੇ ਵਾਈਟਲਸ ਹੈ ਉਹ ਚੈੱਕ ਹੋ ਰਹੇ ਹੈ ਔਰ ਦਵਾਈਆਂ ਦਿੱਤੀਆਂ। ਕੀ ਕੀ ਤੁਸੀਂ ਸੇਵਾ ਇੱਥੇ ਦੇ ਰਹੇ ਹੋ, ਇਹ ਥੋੜਾ ਐਕਸਪਲੇਨ ਕਰ ਦਿਓ doctor Sahib.
E M C group of hospital Amritsar, chairman Pawan Arora ji ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਥੇ ਫਸਟ ਏਡ ਜੋ ਚੈੱਕਅਪ ਕਰ ਰਹੇ ਹਾਂ ਜੀ। ਮੌਕੇ ਤੇ ਜਿਹੜੇ ਜਿਹੜੀਆਂ ਮੈਡੀਸਨ ਦੇਣ ਜੋਗੀ ਨੇ, ਫਸਟ ਏਡ, ਕਿਸੇ ਨੂੰ ਸੱਟ ਲੱਗ ਗਈ, ਅ, ਸ਼- ਬ- ਬੁਖਾਰ ਦੀ ਹੋ ਗਈ ਜਾਂ ਮਤਲਬ ਸ਼ੂਗਰ, ਬੀਪੀ, ਹਰ ਇੱਕ ਤਰ੍ਹਾਂ ਦੀ ਜਿਹੜੀ ਮੈਡੀਸਨ ਫੈਸਿਲਿਟੀ ਉਹ ਦਿੱਤੀ ਜਾ ਰਹੀ ਹੈ ਜੀ।
ਕੋਈ ਸੀਰੀਅਸ ਮਰੀਜ਼ ਆਇਆ ਤੁਹਾਡੇ?
ਹਾਂਜੀ, ਇੱਕ ਆਇਆ ਸੀ ਜੀ ਇਸੇ ਪਿੰਡ ਦਾ, ਉਹਨਾਂ ਦੀ ਇੱਕੋ ਦਾ ਸੀਗਾ ਕਿ ਹਾਰਟ ਦੀ ਪ੍ਰੋਬਲਮ ਸੀ, ਬਟ ਅਸੀਂ ਇਹ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਚੱਲੋ, ਫ੍ਰੀ ਆਫ ਕਾਸਟ ਇਲਾਜ ਆ, ਬਟ ਉਹ ਨਹੀਂ ਗਏ ਜੀ।
ਕੀ ਪ੍ਰੋਬਲਮ ਕੀ ਸੀ? ਹਾਰਟ ਇਸ਼ੂ?
ਹਾਰਟ ਦੀ ਪ੍ਰੋਬਲਮ ਸੀ ਜੀ।
ਤਾਂ ਇਹ ਕਿਉਂ ਹੋ ਰਿਹਾ ਲੋਕਾਂ ਦੇ ਵਿੱਚ? ਕਿਉਂਕਿ ਮੈਨੂੰ ਪਤਾ ਲੱਗਿਆ ਇੱਕ ਦੋ ਜਗ੍ਹਾ ਹੋਰ ਵੀ ਕਿ ਬਹੁਤ ਜ਼ਿਆਦਾ ਹਾਰਟ ਬੀਟ ਵਧੀ ਆ, ਬਲੱਡ ਪ੍ਰੈਸ਼ਰ ਵੱਧ ਰਿਹਾ।
ਵੇਖੋ ਜੀ, ਮੇਜਰ ਕਾਰਨ ਇਹ ਆ ਕਿ ਜਿਹੜੇ ਜੋ ਫਲੱਡ ਆਇਆ ਵਾ, ਇਹਦੀਆਂ ਪਰੇਸ਼ਾਨੀਆਂ ਕਾਰਨ ਉਹਨਾਂ ਦੇ ਦਿਮਾਗ 'ਤੇ ਡਿਪਰੈਸ਼ਨ, ਇਹਦੇ ਕਾਰਨ ਮਤਲਬ ਜੋ ਥਿੰਕਿੰਗ ਲੈਵਲ ਉੱਪਰ ਹੋ ਜਾਂਦਾ ਅਤੇ ਉਹਦੇ ਕਰਕੇ ਫਿਰ ਬੀ ਪੀ ਹਾਈ ਹੋ ਜਾਂਦਾ। ਅਤੇ ਬਟ ਅਸੀਂ ਰਿਕੁਐਸਟ ਕੀਤੀ ਕਿ ਸਾਡੇ ਨਾਲ ਚੱਲੋ, ਉਹ ਨਹੀਂ ਚੱਲੇ।
ਤਾਂ ਇਹ ਨਿਰੰਤਰ ਇਹ ਸੇਵਾ ਜਾਰੀ ਹੈ। ਇੱਥੇ ਤੁਸੀਂ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਲੋਕ ਨੇ, ਜਿਹੜੇ ਈ ਐਮ ਸੀ ਹਸਪੀਟਲ ਦੀ ਇੱਥੇ ਟੀਮ ਬੈਠੀ ਹੈ ਨਾਨਕਪੁਰਾ ਪਿੰਡ 'ਚ, ਅਜਨਾਲਾ, ਅਜਨਾਲੇ ਦੇ ਨੇੜੇ ਜਿਹੜੇ ਪਿੰਡ ਹੈ, ਜੇਕਰ ਕੋਈ ਸੀਰੀਅਸ ਇਸ਼ੂਜ਼ ਹੈ ਤੁਰੰਤ ਇੱਕ ਵਾਰੀ ਜੇ ਫਸਟ ਏਡ ਲਈ ਆ ਰਹੇ ਹੋ ਤਾਂ ਇਹਨਾਂ ਕੋਲੇ ਆਓ, ਔਰ ਇਹ ਜੇ ਕੋਈ ਇਸ਼ੂ ਹੈ ਵੀ ਤਾਂ ਫ੍ਰੀ ਆਫ ਕਾਸਟ ਤੁਹਾਡੀ ਟੀਮ ਇਲਾਜ ਕਰੂਗੀ ਹਸਪੀਟਲ 'ਚ।
ਬਿਲਕੁਲ ਜੀ, ਚੇਅਰਮੈਨ ਸਾਹਿਬ ਨੇ ਇਹ ਆਪ ਸੋਸ਼ਲ ਮੀਡੀਆ 'ਤੇ ਇੱਕ ਸੰਦੇਸ਼ ਦਿੱਤਾ ਕਿ ਬਿਲਕੁਲ ਫ੍ਰੀ ਇਲਾਜ ਕੀਤਾ ਜਾਏਗਾ, ਵੱਖਰੇ ਬੈੱਡ ਰੱਖੇ ਗਏ ਨੇ। ਡੀ ਸੀ ਸਾਹਿਬ ਦੇ ਨਾਲ ਸੰਪਰਕ ਕਰਕੇ ਜਾਂ ਸਾਡੇ ਨਾਲ ਡਾਇਰੈਕਟ ਸੰਪਰਕ ਕਰਕੇ ਸਾਡੇ ਕੋਲ ਆਉਣ। ਡਾਕਟਰ ਰਿਸ਼ਵ ਅਰੋੜਾ ਜੀ ਉਹ ਖੁਦ ਵੀ ਲਾਗੇ ਬੰਨੇ ਘੁੰਮ ਰਹੇ ਨੇ, ਜਦੋਂ ਲੋੜ ਪੈਂਦੀ ਉਹ ਉੱਥੇ ਇਮੀਡੀਏਟਲੀ ਆ ਵੀ ਜਾਂਦੇ ਨੇ ਜੀ।
ਔਰ ਕੋਈ ਸੀਰੀਅਸ ਟੈਸਟ ਨੇ ਜਾਂ ਜਿਹੜੇ ਕੋਈ ਮਹਿੰਗੇ ਟੈਸਟ ਵੀ ਨੇ, ਉਹ ਵੀ ਫ੍ਰੀ ਨੇ?
ਬਿਲਕੁਲ ਜੀ, ਉਹਨਾਂ ਵੱਲੋਂ ਬਿਲਕੁਲ ਖੁੱਲ੍ਹ ਕੇ ਇਹ ਸਪੋਰਟ ਕੀਤੀ ਜਾ ਰਹੀ ਆ ਕਿ ਅੱਜ ਉਹ ਪੰਜਾਬ ਵਾਸਤੇ ਖਲੋਤੇ ਨੇ। Group E M S E M C group ਜਿਹੜਾ ਪੂਰੇ ਪੰਜਾਬ ਵਾਸਤੇ ਖਲੋਤਾ ਜੀ, ਜਦੋਂ ਜਿੱਥੇ ਵੀ ਲੋੜ ਪਏਗੀ ਪੂਰਾ ਗਰੁੱਪ ਉੱਥੇ ਹਾਜ਼ਰ ਹੋਏਗਾ ਜੀ।
ਕੋਈ ਨੰਬਰ ਸ਼ੇਅਰ ਕਰਨਾ ਚਾਹੁੰਦੇ ਹੋ ਜੇ ਕਿਤੋਂ ਕੋਈ ਪਿੰਡਾਂ 'ਚੋਂ ਤੁਹਾਨੂੰ ਅਪਰੋਚ ਕਰਨਾ ਚਾਹੁੰਦਾ ਤਾਂ?
ਸਾਡਾ ਜੀ ਈ ਐਮ ਸੀ ਦਾ ਮੇਨ ਨੰਬਰ ਹੈਗਾ ਜੀ seven double zero nine one eight two one eight nine, seven double zero nine one eight two one eight nine. ਇਹ ਸਾਡੇ ਆਪਣਾ ਜਿਹੜਾ ਕਾਲਿੰਗ ਸੈਂਟਰ ਦਾ ਨੰਬਰ ਆ, ਇੱਥੇ ਕਾਲ ਕਰਕੇ ਤੁਸੀਂ ਜਦੋਂ ਮਰਜ਼ੀ ਸਾਨੂੰ ਬੁਲਾ ਸਕਦੇ ਹੋ ਜੀ।
ਠੀਕ ਹੈ ਮਾਤਾ ਦਾ ਬੀਪੀ ਠੀਕ ਹੈ? ਜਮਾਂ ਠੀਕ ਹੈ ਮਾਤਾ, ਕੁਛ ਨਹੀਂ ਹੋਇਆ, ਆਨੰਦ ਲੈ, ਚੈੱਕ ਕਰਾਈ ਰੱਖਿਆ ਕਰੋ, ਪਰ ਹੋਇਆ ਕੁਛ ਨਹੀਂ। ਬਾਪੂ ਜੀ ਤੁਹਾਨੂੰ ਕੀ ਹੋਇਆ?
ਹਾਂਜੀ, ਮੇਰਾ ਵਾਧਾ ਘਟਦਾ ਜੇ ਬਲੱਡ।
ਬੀਪੀ?
ਹਾਂਜੀ।
ਆਓ ਫਿਰ ਦੇਖੀਏ ਤੁਹਾਡਾ, ਘਟਾ ਦਿੰਨੇ ਆ, ਵਧਾ ਦਿੰਨੇ ਆ, ਸੈੱਟ ਕਰਾ ਦਿੰਨੇ ਆ ਤੁਹਾਡਾ। ਚੜ੍ਹਦੀ ਕਲਾ 'ਚ ਰਹੋ, ਹੱਸੋ, ਕੁਛ ਨਹੀਂ ਹੁੰਦਾ ਤੁਹਾਨੂੰ। ਚੈੱਕ ਕਰੋ ਜੀ ਬਾਪੂ ਦਾ ਬੀਪੀ ਵੀ, ਸਾਰਿਆਂ ਦੇ ਚੈੱਕ ਕਰੋ। ਔਰ ਜਿਹੜੀ ਬੇਸਿਕ ਦਵਾਈ ਹੈ ਉਹ ਇੱਥੇ ਹੀ ਹੈ। ਜੇਕਰ ਕੋਈ ਇਲਾਜ ਕਰਾਉਣਾ ਹੈ, ਜੇਕਰ ਕੋਈ ਸੀਰੀਅਸ ਇਸ਼ੂ ਹੈ ਜਿੱਥੇ ਲੈ ਕੇ ਜਾਣਾ ਪਿਆ ਹਸਪੀਟਲ ਔਰ ਉੱਥੇ 'ਚ ਕੋਈ ਟੈਸਟ ਵੀ ਨੇ, ਤਾਂ ਇਹ ਕਹਿੰਦੇ ਕਿ ਫ੍ਰੀ ਆਫ ਕਾਸਟ ਕੀਤੇ ਜਾਣਗੇ। ਤਾਂ ਇਹ ਨਿਰੰਤਰ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਇਹ ਸੇਵਾ। ਔਰ ਨਾਨਕਪੁਰਾ ਪਿੰਡ ਹੈ ਇਹ, ਇਸ ਪਿੰਡ ਤੱਕ ਗੱਡੀ ਆਉਂਦੀ ਹੈ ਅਜਨਾਲੇ ਤੋਂ, ਇਸ ਪਿੰਡ ਤੱਕ ਗੱਡੀ 'ਚ ਪਹੁੰਚ ਸਕਦੇ ਹੋ। ਅੱਗੇ ਨੇੜੇ ਤੇੜੇ ਦੇ ਪਿੰਡ ਜਿਹੜੇ ਪ੍ਰਭਾਵਿਤ ਨੇ ਉੱਥੋਂ ਦੇ ਲੋਕ ਇੱਥੇ ਪਹੁੰਚ ਕਰ ਸਕਦੇ ਆ, ਪਿੰਡ ਦੇ ਲੋਕ। ਔਰ ਇਸ ਕੈਂਪ ਦੇ ਵਿੱਚ ਤੁਸੀਂ ਇੱਥੇ ਆ ਕੇ ਰਜਿਸਟਰ ਵੀ ਕਰਾ ਸਕਦੇ ਹੋ। ਤੁਸੀਂ ਇਹਨਾਂ ਦੀਆਂ ਟੀਮਸ ਬੈਠੀਆਂ ਲਗਾਤਾਰ, ਔਰ ਜੇਕਰ ਕੋਈ ਸੀਰੀਅਸ ਇਸ਼ੂ ਬਣਦਾ ਤਾਂ ਤੁਹਾਨੂੰ ਉਹ ਜਿਹੜਾ ਹਸਪੀਟਲ 'ਚ ਵੀ ਸ਼ਿਫਟ ਕੀਤਾ ਜਾਊਗਾ ਜੀ।
ਐਂਬੂਲੈਂਸ ਬਿਲਕੁਲ ਨਾਲ ਹੈ ਜੀ, ਐਂਬੂਲੈਂਸ ਨਾਲ ਵੈਂਟੀ ਦੀ ਪੂਰੀ ਸੁਵਿਧਾ ਰੱਖੀ ਹੈ ਨਾਲ, ਕੋਈ ਵੀ ਜੇ ਮੌਕੇ ਤੇ ਐਮਰਜੈਂਸੀ ਲੋੜ ਪੈਂਦੀ ਹੈ ਤੇ ਉਸੇ ਵੇਲੇ ਪੂਰਾ ਕਵਰ ਅਪ ਕੀਤਾ ਜਾਏਗਾ ਜੀ।
Vicky Kaushal ਹੋਣਾ ਨੇ ਅੱਜ ਅਨਾਉਂਸ ਕੀਤਾ ਹੈ, ਬਾਲੀਵੁੱਡ ਸਟਾਰ ਨੇ Vicky Kaushal, ਕਿ ਪੰਜਾਬ 'ਚ ਜਿੰਨੀਆਂ ਐਂਬੂਲੈਂਸਸ ਦੀ ਲੋੜ ਪਈ ਉਹਨਾਂ ਦੀ ਟੀਮ ਉਹ ਐਂਬੂਲੈਂਸਸ ਪ੍ਰੋਵਾਈਡ ਕਰੂਗੀ। ਸੋ ਜਿਹੜਾ ਜਿਹੜਾ ਸਾਡੇ ਹੱਕ 'ਚ ਖੜ ਰਿਹਾ, ਧੰਨਵਾਦ ਬਹੁਤ, ਅਸੀਂ ਇਸ ਗੱਲ ਦਾ ਸਤਿਕਾਰ ਕਰਦੇ ਹਾਂ। ਠੀਕ ਹੈ ਬਾਪੂ ਜੀ, ਐਵੇਂ ਟੈਨਸ਼ਨ ਲਈ ਸੀ ਤੁਸੀਂ?
ਨਹੀਂ ਨਹੀਂ, ਘਟਦਾ ਜੇ।
ਘਟਦਾ?
ਹਾਂਜੀ,
ਉਹ ਕਹਿੰਦੇ ਠੀਕ ਹੈ।
ਘਟਦਾ ਤਾਂ ਹੈਗਾ।
ਹੈ ਕਿੰਨਾ ਹੈ ਜੀ? ਇੱਕ ਸੌ ਦਸ ਸੱਤਰ ਸਹੀ ਹੈ।
ਇਹਨਾਂ ਦਾ ਮੇਰਾ ਨਹੀਂ ਬਾਪੂ।
ਛਾਲਾਂ ਛਾਲਾਂ ਮਾਰੋ ਜਾ ਕੇ ਤੁਸੀਂ।
ਛਾਲਾਂ ਕਿੱਥੋਂ ਵੱਜਣੀਆਂ ਜੇ?
ਨਹੀਂ ਵੱਜਦੀਆਂ?
ਨਹੀਂ, ਲੱਤਾਂ ਨਹੀਂ, ਲੱਤਾਂ ਲੱਤਾਂ ਤੋਂ ਨਹੀਂ ਤੁਰਿਆ ਜਾਂਦਾ,
ਕੁਛ ਨਹੀਂ ਹੋਇਆ, ਨਹੀਂ ਘਟ ਰਿਹਾ ਘੁਟਿਆ। ਹੁਣ ਉਹ ਤਾਂ ਉਮਰ ਹੋ ਗਈ ਬਾਪੂ।
ਹਾਂਜੀ, ਖਿੱਚਦੀ ਆ ਦੇ ਦਿਓ।
ਲੱਤਾਂ ਦਾ ਹੀ ਕੋਈ ਦੇ
ਤਾਂ ਜੀ
ਮੱਕੜ ਸਾਹਿਬ ਆ ਤੁਹਾਨੂੰ ਵਿਖਾਉਣੀ ਸੀ।
ਪੀੜ ਜਾਂਦੇ ਦੋ ਫਿਰ।
ਕੱਲਾ ਮੈਡੀਕਲ ਕੈਂਪ ਖਾਨਾ ਪੂਰਤੀ ਨਹੀਂ ਹੈ, ਕਈ ਲੋਕਾਂ ਦੇ ਇਲਾਜ ਚੱਲ ਰਹੇ ਨੇ। ਇਹ ਕਾਹਦਾ ਇਲਾਜ ਆ ਬੀਬੀ ਜੀ ਇਹਨਾਂ ਦਾ? ਹੈਂ, ਕਿਡਨੀਆਂ ਮਤਲਬ ਖਰਾਬ ਨੇ ਤੇ ਉਹ ਇਸ ਟਾਈਮ ਹਾਲਾਤ ਇਹੋ ਜਿਹੇ ਨੇ, ਦਵਾਈਆਂ ਲੈ ਵੀ ਨਹੀਂ ਸਕਦੇ। ਉਹ ਵੀ ਡਿਊਟੀ ਇਹਨਾਂ ਦੀ ਲਾਤੀ ਹੈ ਕਿ ਜਿਹੜਾ ਦਵਾਈ ਰੂਟੀਨ 'ਚ ਚੱਲ ਰਹੀ ਹੈ ਉਹ ਵੀ ਸਵੇਰੇ ਪੁੱਜਦੀ ਕਰ ਦੇਣੀ, ਉਹ ਵੀ ਪੁੱਜਦੀ ਕਰ ਦੇਣੀ।
ਉਹ ਵੀ ਦੇਣਗੇ ਫ੍ਰੀ, ਉਹ ਵੀ ਫ੍ਰੀ ਦੇਵੋਗੇ।
ਬਿਲਕੁਲ ਜੀ, ਫ੍ਰੀ ਫ੍ਰੀ, ਬਿਲਕੁਲ ਫ੍ਰੀ
ਡਾਇਲਸਿਸ ਤਾਂ ਨਹੀਂ ਹੁੰਦਾ ਜੀ, ਕੱਲੀ ਦਵਾਈ ਚੱਲਦੀ ਹੈ। ਮਾਤਾ ਜੀ ਤੁਸੀਂ ਟੈਨਸ਼ਨ ਲੈ ਰੱਖੀ ਸੀ, ਤੁਹਾਨੂੰ ਦਵਾਈ ਮਿਲ ਜੂਗੀ ਕੱਲ। ਹਾਂ, ਇਹਨਾਂ ਤੋਂ ਆ ਕੇ ਲੈ ਲਿਓ। ਇਹਦੀ ਫੋਟੋ ਖਿੱਚ ਲਓ ਭਾਜੀ, ਇਹਦੀ ਆਹ ਪਰਚੀ ਦੀ ਫੋਟੋ ਖਿੱਚ ਲਓ, ਇਹ ਦਵਾਈ ਲਿਆਓ ਜੀ। ਆ ਆ ਫੋਟੋ ਖਿੱਚੋ, ਇਹ ਮਾਤਾ ਦੀ ਦਵਾਈ ਕੱਲ ਪਹੁੰਚਦੀ ਕਰੋ। ਜਿੰਨੇ ਦੀ ਵੀ ਦਵਾਈ ਹੈ ਤੁਸੀਂ ਕਹਿ ਫ੍ਰੀ ਹੈ ਤਾਂ ਹੁਣ ਲਿਆ ਕੇ ਦਿਓ, ਐ ਨਹੀਂ ਅਸੀਂ ਜਾਣ ਦੇਣਾ ਤੁਹਾਨੂੰ, ਲਿਆਣੀ ਪੈਣੀ ਹੈ ਹੁਣ ਇਹ।
ਬਿਲਕੁਲ ਜੀ, ਬਿਲਕੁਲ।
ਇਹ ਨਾ ਕੱਲੀ ਅਨਾਉਂਸਮੈਂਟ ਨਹੀਂ ਗਈ, ਮੈਂ ਸਵੇਰੇ ਪਤਾ ਕਰਨਾ ਹੂੰ।
ਮੱਕੜ ਸਾਹਿਬ, ਜੋ ਤੁਸੀਂ ਕਹਿ ਤਾ,
ਮੰਨਾ ਭਾਜੀ ਸਵੇਰੇ ਮੈਨੂੰ ਮਾਤਾ ਦੱਸਣਾ ਹੈ ਤੁਸੀਂ ਵੀ ਦਵਾਈ ਆ ਗਈ ਹੈ।
ਮੈਂ ਆਪ ਹੀ ਕਲਾਸ ਲਾ ਦੇਣੀ ਨਾ ਆਈ ਤੇ ਮੈਂ ਆਪ ਹੀ ਕਲਾਸ ਲਾ ਦੇਣੀ ਨਾ ਆਈ।
ਹਾਂ, ਸਵੇਰੇ ਦੱਸ ਦਿਓ, ਕਿਡਨੀਆਂ ਦੀ ਦਵਾਈ ਹੈ, ਜ਼ਰੂਰੀ ਹੈ।
ਮੈਂ ਕਿਹਾ ਜੀ, ਜੋ ਪਵਨ ਅਰੋੜਾ ਜੀ ਚੇਅਰਮੈਨ ਈਐਮਸੀ ਤੋਂ ਉਹਨਾਂ ਨੇ ਕਹਿ ਦਿੱਤਾ, ਉਹ ਸੌ ਪਰਸੈਂਟ ਪੂਰਾ ਕਰਨ ਵਾਲੇ ਆ ਜੀ, ਇੱਕ ਪਰਸੈਂਟ ਵੀ ਪਿੱਛੇ ਨਹੀਂ ਹਟਣ ਵਾਲੇ ਜਿੱਦਾਂ ਤੁਸੀਂ।
ਮੈਂ ਮੈਂ ਦੱਸ ਦੇਣਾ ਮੱਕੜ ਸਾਹਿਬ, ਉਹਨਾਂ ਨੇ ਆਪ ਐਫਰਟ ਕੀਤਾ, ਸਾਨੂੰ ਆਪ ਅਪਰੋਚ ਕੀਤੀ ਹੈ ਕਿ ਲੋਕਾਂ ਨੂੰ ਉੱਥੇ ਕੋਈ ਬਹੁਤ ਪ੍ਰੋਬਲਮ ਹੋ ਸਕਦੀ ਹੈ, ਅਸੀਂ ਪੱਕਾ ਕੈਂਪ ਲਾਉਣ ਨੂੰ ਤਿਆਰ ਆ। ਔਰ ਜਿਹੜਾ ਆ ਸਕਦਾ ਉਹ ਆ ਵੀ ਰਿਹਾ, ਜਿਹੜਾ ਨਹੀਂ ਆ ਸਕਦਾ ਉਹਨਾਂ ਫੋਨ ਕੀਤਾ ਸੀ, ਉਹਨੇ ਲੱਖੂਵਾਲ ਦੇ ਵਿੱਚ ਦੋ ਘੰਟੇ ਡਿਊਟੀ ਦੇ ਕੇ ਆਏ ਨੇ ਨਾਲ ਦੇ, ਉੱਥੇ ਟਾਈਮ ਲਾ ਕੇ ਆਏ ਹੋ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਜੇ ਕੋਈ ਆ ਸਕਦਾ, ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ, ਜੇ ਕੋਈ ਪੁੱਜਦਾ ਵੀ ਨਹੀਂ ਇੱਥੇ ਹੋ ਸਕਦਾ, ਸਾਡੀ ਗੱਡੀ, ਸਾਡੀ ਟਰਾਲੀ, ਸਾਡਾ ਟਰੈਕਟਰ ਜਾਂ ਐਂਬੂਲੈਂਸ ਪਹੁੰਚ ਸਕਦੀ ਹੈ ਤੇ ਉੱਥੋਂ ਉਹਨਾਂ ਨੂੰ ਲਿਆਉਣ ਦਾ ਇੰਤਜ਼ਾਮ ਵੀ ਅਸੀਂ ਕਰ ਲਾਂਗੇ।
ਠੀਕ ਹੈ ਬਾਪੂ ਜੀ।
ਇੰਨਾ ਕਿ ਸਾਡਾ ਉਦਾਂ ਹੀ ਵੱਧ ਹੁੰਦਾ।
ਮਾਝੇ ਵਾਲਿਆਂ ਦਾ
ਮੱਕੜ ਸਾਹਿਬ,
ਬਾਪੂ ਦਾ ਬੀਬੀ ਵਧਿਆ ਸੀ, ਕਹਿੰਦਾ ਇੰਨਾ ਕਿਉਂ ਹੀ ਵੱਧ ਹੁੰਦਾ ਸਾਡਾ
ਮੱਕੜ ਸਾਹਿਬ ਪੀਜੀਆਈ ਤੋਂ ਆਏ ਆ, ਚੰਡੀਗੜ੍ਹ ਤੋਂ ਦਵਾਈਆਂ ਦੀ ਸੇਵਾ ਲੈ ਕੇ ਆਏ ਆ।
ਜੀ।
ਜਿਹੜੀ ਵੀ ਲੋੜ ਆ ਮੇਰੇ ਵੀਰ,
ਨੰਬਰ ਬੋਲ ਦਿਓ ਆਪਦਾ।
ਅਠਾਨਵੇਂ ਬਹੱਤਰ ਪਚਵੰਜਾ ਬਾਈ ਤੇਤੀ, ਅਠਾਨਵੇਂ ਬਹੱਤਰ।
ਧੰਨਵਾਦ ਵੀਰ ਜੀ,
ਦਵਾਈਆਂ ਦੀ ਜਿਹੜੀ ਵੀ ਲੋੜ ਆ ਅਸੀਂ ਲੈ ਕੇ ਆਏ ਆ ਚੰਡੀਗੜ੍ਹ ਤੋਂ, ਠੀਕ ਹੈ ਨਾ ਜੀ?
ਨੰਬਰ ਬੋਲ ਦਿਓ ਇੱਕ ਵਾਰੀ, ਰਿਪੀਟ ਕਰ, ਨੰਬਰ ਇੱਕ ਰਿਪੀਟ ਕਰ ਦਿਓ ਜੀ, ਨੰਬਰ ਰਿਪੀਟ ਕਰ ਦਿਓ ਆਪਣਾ।
ਅਸੀਂ ਤੁਹਾਨੂੰ ਇੱਥੇ ਦੇ ਦਿੰਦੇ ਆ। ਅਠਾਨਵੇਂ ਬਹੱਤਰ ਪਚਵੰਜਾ ਬਾਈ ਤੇਤੀ।
ਬਹੁਤ ਧੰਨਵਾਦ ਜੀ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ Simranjot Singh Makkar, S M T V Ajnala.